ਪ੍ਰਧਾਨ ਜੀ, ਅੱਜ ਜਿਹੜਾ ਮੱਲਾਂ ਵਾਲਾ ਰੇਲਵੇ ਸਟੇਸ਼ਨ ਤੇ ਜਿਹੜਾ ਮੋਰਚਾ ਲਾਇਆ ਗਿਆ, ਜਿਹੜਾ ਰੇਲ ਰੋਕੋ ਅੰਦੋਲਨ ਸੀਗਾ 1 ਵਜੇ ਤੋਂ ਲੈ ਕੇ 3 ਵਜੇ ਤੱਕ, ਤਾਂ ਕਿਹੜੀ ਕਿਹੜੀ ਜਥੇਬੰਦੀਆਂ ਪਹੁੰਚੀਆਂ ਔਰ ਕੀ ਗੱਲਬਾਤ ਹੋਈ ਹੈ?
ਇਹ ਮੱਲਾਂ ਵਾਲੇ ਟਰੈਕ ਦੇ ਉੱਤੇ ਕਿਸਾਨ ਮਜ਼ਦੂਰ ਮੋਰਚੇ ਦੇ ਐਲਾਨ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਜਥੇਬੰਦੀ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹ ਪਹੁੰਚੇ ਨੇ। ਜਿਹੜਾ ਇਹ ਰੇਲਵੇ ਟਰੈਕ ਦੇ ਸਮਾਂ ਸੀ, ਇਹ ਹੈਗਾ ਸੀ 1 ਵਜੇ ਤੋਂ ਲੈ ਕੇ 3 ਵਜੇ ਤੱਕ। ਪਰ ਇੱਥੇ ਜਿਹੜਾ ਪਹਿਲਾਂ ਸਾਡਾ ਆਉਂਦਿਆਂ ਹੀ ਪੁਲਿਸ ਪ੍ਰਸ਼ਾਸਨ ਨਾਲ ਝੜਪ ਹੋਈ ਆ। ਝੜਪ ਹੋਣ ਤੋਂ ਬਾਅਦ ਜਿਹੜਾ ਸਾਨੂੰ ਰੇਲਵੇ ਟਰੈਕ ਤੱਕ ਨਹੀਂ ਪਹੁੰਚਣ ਦਿੱਤਾ, ਅਸੀਂ ਫਿਰ ਇੱਥੇ ਹੀ ਬੈਠ ਗਏ, ਕਿਉਂਕਿ ਇਹ ਸਰਕਾਰ ਜਿਹੜੀ ਆ, ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ, ਦੇਰ ਰਾਤ ਤੋਂ ਕੱਲ੍ਹ ਤੋਂ ਲੈ ਕੇ ਘਰਾਂ ਦੇ ਵਿੱਚ ਜਿਹੜੀ ਛਾਪੇਮਾਰੀ ਕਰਕੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਬਣਾ ਰਹੀ ਸੀ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਇਹ ਦੱਬਣਾ ਚਾਹੁੰਦੀ ਆ, ਪਰ ਕਿਸਾਨ ਮਜ਼ਦੂਰ ਇਹ ਕਦੇ ਨਹੀਂ ਦੱਬਣਗੇ। ਬਿਜਲੀ ਸੋਧ ਐਕਟ ਬਿੱਲ ਜਿਹੜਾ 2025 ਲੈ ਕੇ ਆਏ ਆ, ਉਹ ਸਰਕਾਰ ਜਿਹੜੀ ਆ ਕਾਰਪੋਰੇਟ ਘਰਾਣਿਆਂ ਨੂੰ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜਿਹੜੀ ਬਿਜਲੀਕਰਨ ਦੇ ਰਹੀ ਆ, ਉਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਚਿੱਪ ਵਾਲੇ ਮੀਟਰ ਲਾਏ ਗਏ ਨੇ, ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਇਹ ਇਸ ਸੰਬੰਧ ਦੇ ਵਿੱਚ ਜਿਹੜਾ ਹੈ ਆ 2 ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਕੀਤਾ ਗਿਆ।
ਪ੍ਰਧਾਨ ਜੀ, ਅੱਗੇ ਹਮੇਸ਼ਾ ਜਦੋਂ ਰੇਲਵੇ ਟਰੈਕ ਦੇ ਉੱਪਰ ਧਰਨਾ ਲਗਾਇਆ ਜਾਂਦਾ ਸੀ, ਲੇਕਿਨ ਐਤਕੀ ਕੀ ਕਾਰਨ ਪਿਆ ਵੀ ਜਿਹੜਾ ਇੱਥੇ ਜਿਹੜਾ ਪਿੱਛੇ ਤੁਹਾਨੂੰ ਧਰਨਾ ਲਾਉਣਾ ਪਿਆ?
ਇਹ ਜਿਹੜੀ ਪੰਜਾਬ ਸਰਕਾਰ ਆ, ਇਹ ਪੂਰੇ ਕਾਰਪੋਰੇਟ ਘਰਾਣਿਆਂ ਨਾਲ ਰਲ ਚੁੱਕੀ ਆ, ਕਿਉਂਕਿ ਇਹ ਜਿਹੜੀ ਸਰਕਾਰ ਚਾਹੁੰਦੀ ਨਹੀਂ ਗੀ ਵੀ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਉੱਭਰ ਸਕੇ, ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ ਉਹ ਨਾ ਮੰਨੀਆਂ ਜਾਣ, ਤਾਂ ਜੋ ਜਿਹੜੀ ਪ੍ਰਾਈਵੇਟ ਜਿਹੜਾ ਬਿਜਲੀ ਕਰਨ ਕਰਨ ਲੱਗੇ ਨੇ, ਬਿਜਲੀ ਸੋਧ ਬਿੱਲ 2025 ਨਾਲ ਲਿਆਂਦਾ ਏ, ਉਹਦੇ ਵਿਰੋਧ ਦੇ ਵਿੱਚ ਸੀ, ਕਿਉਂਕਿ ਪੁਲਿਸ ਨੂੰ ਹਦਾਇਤਾਂ ਸੀ ਚਾਹੇ ਜੋ ਮਰਜ਼ੀ ਹੋ ਜੇ। ਕਈਆਂ ਥਾਵਾਂ ਤੇ ਲਾਠੀ ਚਾਰਜ ਵੀ ਹੋਇਆ, ਬਹੁਤ ਕੁਝ ਹੋਇਆ, ਕਿਉਂਕਿ ਸਾਡੀ ਵੀ ਇੱਥੇ ਜਦੋਜਹਿਦ ਹੋ ਕੇ, ਜਦੋਜਹਿਦ ਹੋਣ ਤੋਂ ਬਾਅਦ ਸਾਨੂੰ ਪਿੱਛੇ ਰੋਕਦੇ ਸੀ। ਇੱਥੋਂ ਤੱਕ ਅਸੀਂ ਪਹੁੰਚੇ ਹਾਂ ਕਿ ਸਾਡੇ ਰੇਲਵੇ ਟਰੈਕ ਤੇ ਜਿਹੜੀ ਇਹ ਸਰਕਾਰ ਆ, ਇਹ ਪਹੁੰਚਣ ਨਹੀਂ ਦੇਣਾ ਚਾਹੁੰਦੀ ਕਿਸਾਨਾਂ ਮਜ਼ਦੂਰਾਂ ਨੂੰ।
ਅੱਜ ਪੂਰੇ ਪੰਜਾਬ ਪੱਧਰ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਮੋਰਚਾ, ਜਿਹੜਾ ਰੇਲ ਰੋਕੋ ਅੰਦੋਲਨ ਕੀਤਾ ਗਿਆ ਜੀ?
ਪੂਰੇ ਪੰਜਾਬ ਦੇ ਵਿੱਚ ਆ, ਪਰ ਲਗਭਗ ਕਾਮਯਾਬ ਜਿਹੜਾ ਸਾਰਾ ਹੀ ਪੂਰੇ ਥਾਵਾਂ ਦੇ ਉੱਤੇ ਹੋ ਚੁੱਕਿਆ।
ਠੀਕ ਹੈ ਜੀ। ਸੁਣਨ ਵਾਲਿਆਂ ਨੂੰ ਕੀ, ਕਿਸਾਨਾਂ ਮਜ਼ਦੂਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਆਵਾਜ਼ ਦਿਆਂਗੇ ਵੀ ਵੀਰੋ, ਅੱਜ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਦੱਬਿਆ ਜਾ ਰਿਹਾ, ਜਿਸ ਤਰੀਕੇ ਨਾਲ ਰਾਤ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਅਸੀਂ ਇਹ ਕਵਾਂਗੇ ਕਿ ਇਕੱਲਾ ਇਹ ਇੰਨੇ ਕਿਸਾਨ ਮਜ਼ਦੂਰਾਂ ਦੀ ਆਵਾਜ਼ ਨਹੀਂ ਗੀ, ਇਹ ਪੂਰੇ ਪੰਜਾਬ ਦੀ ਆਵਾਜ਼ ਆ। ਜੇ ਬਿਜਲੀਕਰਨ ਇਹਨਾਂ ਨੇ ਪ੍ਰਾਈਵੇਟ ਕਰਤਾ ਵੀਰੋ, ਨਾ ਤਾਂ ਆਪਾਂ ਬਿਜਲੀ ਮੋਟਰਾਂ ਦੇ ਬਿੱਲ ਦੇ ਸਕਾਂਗੇ, ਨਾ ਆਪਾਂ ਘਰਾਂ ਦੇ ਬਿੱਲ ਦੇ ਸਕਾਂਗੇ। ਸਾਰੇ ਲੋਕਾਂ ਨੂੰ ਆਵਾਜ਼ ਆ, ਅਪੀਲ ਆ, 10 ਤਰੀਕ ਨੂੰ ਚਿੱਪ ਵਾਲੇ ਮੀਟਰ ਜਿਹੜੇ ਲਾਹ ਕੇ ਉਹ ਬਿਜਲੀ ਘਰਾਂ ਜਮ੍ਹਾਂ ਕਰਾਏ ਜਾਣ ਅਤੇ 17 ਤੇ 18 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਘਿਰਾਓ ਕੀਤੇ ਜਾਣੇ ਆ, ਉਹ ਹਰ ਇੱਕ ਪਿੰਡ ਦਾ ਨੌਜਵਾਨ, ਬਜ਼ੁਰਗ ਸਾਰੇ ਵੱਡੇ ਪੱਧਰ ਤੇ ਨਿਕਲ ਕੇ ਜਿਹੜੇ ਆ ਉਹ ਡੀਸੀ ਦਫ਼ਤਰਾਂ ਅੱਗੇ ਪਹੁੰਚੇ, ਤਾਂ ਜੋ ਪੰਜਾਬ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਜਾਂਦਾ, ਉਹਦਾ ਅਸਰ ਜਿਹੜਾ ਸਾਹਮਣੇ ਉਹਨਾਂ ਦਾ ਵਿਰੋਧ ਦੀ ਜਿਹੜੀ ਚਪੇੜ ਵੱਜ ਸਕੇ।
ਪ੍ਰਧਾਨ ਜੀ, ਨਾਂ ਦੱਸ ਦਿਓ ਜੀ।
ਮੈਂ ਚਮਕੌਰ ਸਿੰਘ ਉਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਸੂਬਾ ਮੀਤ ਪ੍ਰਧਾਨ।